ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਇਸ ਨਵੀਂ ਵੀਡੀਓ ਵਿੱਚ। ਤੇ ਅੱਜ ਗੱਲ ਕਰਦੇ ਹਾਂ ਕਿ ਕੋਈ ਨਾ ਗੱਲ ਸੁਣਾ ਰਿਹਾ ਸੀ ਵੀ ਬੱਕਰੀ ਜਿਹੜੇ ਨੌ ਪਿੰਡ ਕਿਵੇਂ ਖਾ ਗਈ, ਇੱਕ ਬੰਦੇ ਦੇ ਨੌ ਪਿੰਡ ਕਿਵੇਂ ਖਾ ਗਈ। ਤੇ ਉਹ ਗੱਲ ਇਵੇਂ ਸੀ ਕਿ ਵੀ ਇੱਕ ਜੰਗਲ ਵਿੱਚ ਦੀ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਜਾ ਰਹੇ ਸੀਗੇ, ਮਤਲਬ ਉੱਧਰ ਦੀ ਗੁਜ਼ਰ ਰਹੇ ਸੀ ਰਾਹ ਵਿੱਚ ਦੀ। ਤੇ ਰਾਹ ਸਫ਼ਰ ਕਾਫੀ ਲੰਮਾ ਸੀ ਤੇ ਪੀਣ ਲਈ ਨਾ ਪਾਣੀ ਨਹੀਂ ਸੀ ਉਹਨਾਂ ਕੋਲੇ। ਤੇ ਉਹਨਾਂ ਨੇ ਵੇਖਿਆ ਵੀ ਜੰਗਲ ਵਿੱਚ ਨਾ ਇੱਕ ਦੂਰ ਉੱਥੇ ਜੀ ਆਜੜੀ ਸੀ ਇੱਕ, ਤੇ ਨਾ ਬੱਕਰੀਆਂ ਤੇ ਭੇਡਾਂ ਚਾਰ ਰਿਹਾ ਸੀ। ਤੇ ਮਹਾਰਾਜ ਉਹਨਾਂ ਕੋਲੇ ਗਏ ਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਕੋਲ ਪੀਣ ਲਈ ਪਾਣੀ ਹੈਗਾ? ਤਾਂ ਕਹਿੰਦਾ ਮੈਨੂੰ ਦੇ ਦਿਓ, ਮੈਨੂੰ ਵੀ ਬਹੁਤ ਪਿਆਸ ਲੱਗੀ ਆ ਤੇ ਤੁਹਾਡਾ ਕਹਿੰਦਾ ਬਹੁਤ ਸ਼ੁਕਰ ਹੋਊਗਾ ਜੇ ਤੁਹਾਡੇ ਕੋਲ ਪਾਣੀ ਹੈਗਾ। ਤੇ ਉਹ ਜਿਹੜਾ ਆਜੜੀ ਸੀ ਗਾਹਾਂ, ਉਹ ਕਹਿੰਦਾ ਹਾਂਜੀ ਹਾਂਜੀ ਪਾਣੀ ਜ਼ਰੂਰ, ਵੀ ਮੇਰੇ ਕੋਲੇ ਰੋਟੀਆਂ ਵੀ ਹੈਗੀਆਂ ਮਿੱਸੀਆਂ, ਬੇਸਣ ਵਾਲੀਆਂ ਰੋਟੀਆਂ ਜਿਹੜੀਆਂ ਪਹਿਲਾਂ ਲੋਕ ਪਕਾਉਂਦੇ ਹੁੰਦੇ ਸੀ, ਮਿੱਸੀਆਂ ਰੋਟੀਆਂ। ਤੇ ਉਹ ਕਹਿੰਦਾ ਰੋਟੀਆਂ ਵੀ ਛਕੋ ਤੇ ਕਹਿੰਦਾ ਪਾਣੀ ਵੀ ਪੀਓ। ਤੇ ਉਸ ਆਜੜੀ ਨੇ ਜਿਹੜੀਆਂ ਦੋ ਰੋਟੀਆਂ ਮਹਾਰਾਜ ਨੂੰ ਸ਼ੇਰੇ ਪੰਜਾਬ ਨੂੰ ਖਵਾਤੀਆਂ ਤੇ ਦੋ ਰੋਟੀਆਂ ਆਪ ਖਾ ਲਈਆਂ, ਉੱਤੋਂ ਦੀ ਵਧੀਆ ਠੰਡਾ ਪਾਣੀ ਸੀ ਉਹਦੇ ਕੋਲੇ, ਉਹ ਪੀ ਲਿਆ। ਤੇ ਉਹਦੀ ਇਹ ਸੇਵਾ ਵੇਖ ਕੇ ਮਹਾਰਾਜ ਸ਼ੇਰੇ ਪੰਜਾਬ ਬਹੁਤ ਜ਼ਿਆਦਾ ਹੀ ਖੁਸ਼ ਹੋਏ ਵੀ ਬੰਦੇ ਦਾ ਕਿੱਡਾ ਦਿਲ ਆ, ਉਹਨੇ ਆਪਦੇ ਖਾਣ ਚੋਂ ਕਹਿੰਦਾ ਖਾਣ ਮੈਨੂੰ ਦਿੱਤਾ। ਤੇ ਮਹਾਰਾਜ ਕਹਿਣ ਲੱਗੇ ਵੀ ਤੂੰ ਜੋ ਕੁਛ ਮੰਗ ਲੈ, ਜੋ ਕੁਛ ਤੂੰ ਮੰਗਣਾ ਕਹਿੰਦਾ ਮੇਰੇ ਤੋਂ ਅੱਜ, ਕਹਿੰਦਾ ਮੈਂ ਬਹੁਤ ਖੁਸ਼ ਹੋਇਆ ਤੇਰੀ ਇਸ ਕਹਿੰਦਾ ਸੇਵਾ ਤੋਂ। ਕਹਿੰਦਾ ਉਹ ਕਹਿੰਦਾ ਨਹੀਂ ਜੀ, ਕਹਿੰਦਾ ਮੈਨੂੰ ਕੁਛ ਨਹੀਂ ਚਾਹੀਦਾ, ਕਹਿੰਦਾ ਬਸ, ਕਹਿੰਦਾ ਮੈਂ ਕਹਿੰਦਾ ਜੇ ਕੋਈ ਹੋਰ ਵੀ ਹੁੰਦਾ ਕਹਿੰਦਾ ਮੈਂ ਫਿਰ ਵੀ ਕਹਿੰਦਾ ਖਵਾ ਹੀ ਦਿੰਦਾ, ਰੋਟੀ ਦਾ ਕੀ ਹੈ, ਕਹਿੰਦਾ ਕਹਿੰਦਾ ਸੇਵਾ ਹੀ ਆ। ਤੇ ਕਹਿੰਦਾ ਨਹੀਂ ਮਹਾਰਾਜ, ਕਹਿੰਦਾ ਤੂੰ ਮੰਗ ਲੈ। ਕਹਿੰਦਾ ਨਹੀਂ ਜੀ, ਤੁਸੀਂ ਜੋ ਕੁਛ ਦੇਣਾ ਦੇ ਦਿਓ ਆਪਦੀ ਖੁਸ਼ੀ ਨਾਲ। ਤੇ ਮਹਾਰਾਜ ਨੇ ਕਹਿੰਦਾ ਇੱਕ ਪੱਤਾ ਚੱਕਿਆ ਥੱਲੋਂ ਤੇ ਇੱਕ ਕੋਲਾ ਚੱਕਿਆ ਧਰਤੀ ਚੋਂ, ਤੇ ਉਹਦੇ ਤੇ ਇੱਕ ਪੱਤੇ ਤੇ ਨੌ ਪਿੰਡ ਜਿਹੜੇ ਆ ਮਹਾਰਾਜ ਨੇ ਉਹਦੇ ਨਾਂ ਲਿਖ ਤੇ। ਮਹਾਰਾਜ ਕਹਿੰਦੇ ਵੀ ਜਦੋਂ ਵੀ ਤੂੰ ਕਿਤੇ ਉੱਧਰ ਆਵੇਂ ਆਪਣੇ ਤੇ ਕਹਿੰਦਾ ਮੇਰੇ ਕੋਲ ਆ ਜੀਂ, ਕਹਿੰਦਾ ਨੌ ਪਿੰਡੇ ਮੈਂ ਤੈਨੂੰ ਦੇ ਦਾਂਗਾ ਤੇ ਨੌ ਪਿੰਡਾਂ ਵਿੱਚ ਆਪਦੀ ਫਸਲ ਫੁਸਲ ਜਿਹੜੀ ਤੂੰ ਬੀਜ ਲਿਆ ਕਰੀਂ। ਉਦੋਂ ਹੁੰਦੇ ਛੋਲੇ, ਮੱਕੀ, ਬਾਜਰਾ, ਇਹੋ ਜਿਹਾ ਕੁਛ ਹੁੰਦਾ ਸੀ, ਹੁਣ ਵਾਂਗੂ ਝੋਨੇ ਝਾਨੇ ਕੁਛ ਨਹੀਂ ਹੁੰਦੇ ਸੀ। ਉਦੋਂ ਹਿੱਸਿਆਂ ਤੇ ਮਤਲਬ ਹੁੰਦੀ ਸੀ, ਹਿੱਸਿਆਂ ਤੇ ਉਦੋਂ ਅੱਧ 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 ਹੁੰਦਾ ਸੀ। ਤੇ ਕਹਿੰਦਾ ਜਦੋਂ ਤੂੰ ਆਇਆ ਕਹਿੰਦਾ ਮੇਰੇ ਤੋਂ ਵੀ ਨੌ ਪਿੰਡ ਲੈ ਲਈਂ। ਉਹ ਕਹਿੰਦਾ ਠੀਕ ਹੈ ਜੀ। ਤੇ ਉਹ ਮਹਾਰਾਜ ਚਲੇ ਜਾਂਦੇ ਆ ਤੇ ਕਾਫੀ ਸਮਾਂ ਬੀਤ ਜਾਂਦਾ, ਉਹ ਬੰਦਾ ਨਹੀਂ ਜਿਹੜਾ ਗਿਆ ਹੁੰਦਾ ਵੀ ਉਹ ਪੱਤਾ ਲੈ ਕੇ ਮਹਾਰਾਜ ਕੋਲੇ ਨੌ ਪਿੰਡ ਮੰਗਣ। ਤੇ ਫਿਰ ਉਹਨੂੰ ਇੱਕ ਯਾਦ ਆਉਂਦੀ ਆ ਵੀ ਹਾਂ ਮੈਂ ਤਾਂ ਜਾਣਾ ਸੀ, ਤੇ ਉਹ ਪੱਤਾ ਕੱਢਦਾ ਗਾ। ਪੱਤਾ ਕੱਢ ਕੇ ਤੇ ਐਵੇਂ ਮੰਜੇ ਤੇ ਰੱਖ ਲੈਂਦਾ ਤੇ ਉੱਧਰੋਂ ਆਪਦੀ ਪੱਗ ਬੰਨ੍ਹਣ ਲੱਗ ਜਾਂਦਾ। ਤੇ ਭਾਈ ਉਹ ਪੱਗ ਬੰਨ੍ਹਦਾ ਬੰਨ੍ਹਦਾ ਤੇ ਚੰਗੀ ਤਰ੍ਹਾਂ ਸੱਜ ਸੰਵਰਨ ਲੱਗ ਗਿਆ ਤੇ ਉੱਧਰੋਂ ਬੱਕਰੀ ਆਉਂਦੀ ਆ ਤੇ ਮੰਜੇ ਤੇ ਜਿਹੜਾ ਪੱਤਾ ਪਿਆ ਹੁੰਦਾ ਤੇ ਉਹ ਚਰ ਜਾਂਦੀ ਆ।
ਤੇ ਉਹ ਜਦੋਂ ਵੇਂਹਦਾ ਤੇ ਮੱਥੇ ਤੇ ਹੱਥ ਮਾਰਦਾ, ਕਹਿੰਦਾ ਲੈ ਮੇਰੇ ਬੱਕਰੀ ਕਹਿੰਦਾ ਨੌ ਪਿੰਡ ਹੀ ਖਾ ਗਈ। ਤੇ ਉਹਦੇ ਵਿਚਾਰੇ ਦੇ ਸਾਰੀ ਪੱਗ ਬੰਨੀ ਬਣਾਈ ਸਾਰਾ ਕੁਝ ਉੱਥੇ ਹੀ ਧਰਿਆ ਰਹਿ ਜਾਂਦਾ। ਪਰ ਜੇ ਐਵੇਂ ਸੀ ਚੱਲ ਬੱਕਰੀ ਤਾਂ ਉਹ ਨੌ ਪਿੰਡ ਖਾ ਹੀ ਗਈ, ਤੇ ਜੇ ਉਹ ਪੱਤੇ ਬਿਨਾਂ ਵੀ ਮੈਨੂੰ ਲੱਗਦਾ ਜੇ ਸ਼ੇਰੇ ਪੰਜਾਬ ਮਹਾਰਾਜਾ ਕੋਲੇ ਜਾਂਦਾ ਤੇ ਸ਼ਾਇਦ ਉਹਨੂੰ ਮਿਲ ਵੀ ਜਾਂਦੇ ਨੌ ਪਿੰਡ, ਕਿਉਂਕਿ ਐਡਾ ਦਿਲ ਹੋਵੇ ਜਿਹੜੇ ਮਹਾਰਾਜ ਦਾ, ਉਹ ਕਦੇ ਉਹਨੂੰ ਨਾ ਨਹੀਂ ਕਰ ਸਕਦਾ ਸੀ। ਤੇ ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਬੜੇ ਮਹਾਨ ਰਾਜੇ ਸੀ, ਜੇ ਉਹ ਪੱਤੇ ਬਿਨਾਂ ਵੀ ਜਾਂਦਾ ਤੇ ਇੱਕ ਤਾਂ ਵੀ ਉਹਨਾਂ ਨੂੰ ਮਿਲ ਹੀ ਜਾਣੇ ਸੀ, ਪਰ ਉਹ ਨਹੀਂ ਗਿਆ। ਤੇ ਇਹ ਸੀ ਵੀ ਬੱਕਰੀ ਨੌ ਪਿੰਡ ਐਵੇਂ ਉਹ ਖਾ ਜਾਂਦੀ ਹੈ ਬੰਦੇ ਦੇ। ਤੇ ਕਿਵੇਂ ਲੱਗੀ ਕਹਾਣੀ? ਤੇ ਜੇ ਚੰਗੀ ਲੱਗੀ ਲਾਈਕ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।